ਓਕੇ। ਪਿੱਛੇ ਹੱਥ ਕਰਿਓ ਜੀ। ਰਜਿੰਦਰ ਜੀ, ਇੰਨੀ ਦੇਰ ਨਾ ਲਾਓ ਜੀ। ਚਲੋ ਜੀ। ਲੋ ਜੀ,
ਤੇਰੀ ਸਪੋਰਟ ਹੈ ਪੂਰੀ ਇਹਨੂੰ। ਛੇਤੀ ਸਿਰ ਸਿੱਧਾ ਕਰੀ।
ਲੋ ਜੀ। ਹਾਂਜੀ, ਇੱਕ ਮਿੰਟ ਜੀ। ਵੇਟ ਕਰੋ ਸਰ।
ਭਾਗ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ, ਦਰਾਵਿੜ ਉਤਕਲ ਬੰਗ, ਵਿੰਧ ਹਿਮਾਚਲ ਯਮੁਨਾ ਗੰਗਾ, ਊਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਸਭ ਜੈ ਗਾਥਾ। ਜਨ ਗਣ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ। भारत माता की जय।
ਪਾਣੀ ਨਹੀਂ, ਕੋਈ ਦੁਬਾਰਾ ਤੋਂ ਉੱਧਰ ਭੱਜ ਜਾਂਗੇ ਆਪਾਂ। ਕੋਈ ਨਹੀਂ। ਫੋਟੋ ਨਹੀਂ ਚੁੱਕਾ ਆਪਾਂ ਤਾਂ।
ਹਾਂਜੀ, ਇੱਧਰ ਟਾਈਮ। ਓਕੇ ਜੀ।
ਬਾਹਰ ਨਹੀਂ ਜੀ, ਹੋਰ ਕਿੱਥੇ ਲਿਆਵਾਂ? ਐਡਜਸਟਮੈਂਟ ਆ।
ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਧੰਨਵਾਦ ਕਰਦਾ। ਤੇ ਫੇਰ ਮੈਂ ਤੁਹਾਨੂੰ ਫੇਰ ਵੀ ਕਹਿਣਾ, ਕਿਸੇ ਤਰੀਕੇ 'ਚ ਅਗਰ ਕੋਈ ਵੀ ਮਾੜਾ ਮੋਟਾ ਕੋਈ ਹੈ ਤਾਂ ਉਹਨੂੰ ਬਹਿ ਕੇ, ਬਲਵਿੰਦਰ ਜੀ, ਤੁਸੀਂ, ਮੈਂ ਤੁਹਾਡੇ ਨਾਲ ਬਹਿ ਕੇ ਅਗਰ ਕੋਈ ਗੱਲ ਹੈ, ਕੋਈ ਰਹਿ ਗਈ ਹੋਏਗੀ, ਹੈ ਨਾ, ਤਾਂ ਜਾਣੀ ਆਪਾਂ ਸਾਰੇ ਜਾਣੀ ਉਹਨੂੰ ਇੱਕ ਮਿੰਟ।
ਆਪਣੇ ਸੰਦੀਪ, ਅਗਲੇ ਸਾਲ ਫੇਰ ਹੀ ਹੋਣਾ ਹੈ, ਅਸੀਂ ਬੈਠਾਂਗੇ।
ਕੋਈ ਗੱਲ ਨਹੀਂ। ਸੰਦੀਪ ਜੀ ਨੂੰ ਮੈਂ ਜਾਣੀ ਪੂਰੀ ਜਾਣੀ ਪਰਿਸ਼ਦ ਵੱਲੋਂ ਜਾਣੀ ਆਪਣੇ ਗੁਪਤਾ ਜੀ ਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨ ਲਈ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ। ਧੰਨਵਾਦ ਕਰਨਗੇ ਉਹ, ਤੇ ਆਪਾਂ ਸਾਰਿਆਂ ਨੇ ਫਿਰ ਆਪਾਂ ਜਾਣੀ ਇੱਕ ਗਰੁੱਪ ਫੋਟੋ ਵੀ ਲੈ ਕੇ ਜਾਣੀ ਹੈ ਚਾਰ। ਤੇ 2 ਮਿੰਟ ਦੇ ਲਈ ਸਾਡੇ ਹਿੱਤ ਜੀ ਆਪਣੇ ਵਿਚਾਰ ਪੇਸ਼ ਕਰਨਾ ਚਾਹੁੰਦੇ ਨੇ, ਸ਼੍ਰੀ ਹਿੱਤ ਬਲਾਸ਼ੀ। ਉਸ ਤੋਂ ਬਾਅਦ ਸ਼੍ਰੀ ਸੰਦੀਪ ਗੋਇਲ ਲੱਕੀ ਜੀ, ਸਾਰਿਆਂ ਦਾ ਧੰਨਵਾਦ।
ਵੈਰੀ ਰਿਸਪੈਕਟੇਬਲ ਸਾਡੇ ਵਿੱਚ ਅੱਜ ਨਵਦੀਪ ਗੁਪਤਾ ਜੀ ਪਹੁੰਚੇ ਹੋਏ ਨੇ। ਵਰਤਿਆ ਗਿਆ।
ਜੀ।
ਭਾਰਤ ਵਿਕਾਸ ਪਰਿਸ਼ਦ।
ਗੁਪਤਾ ਜੀ, ਕੀ ਕਹਿਣਾ ਚਾਹੋਗੇ ਅੱਜ ਭਾਰਤ ਵਿਕਾਸ ਪਰਿਸ਼ਦ ਦੀ ਜੋ ਅੱਜ ਮੀਟਿੰਗ ਹੋਈ ਹੈ, ਨਵੇਂ ਪ੍ਰਧਾਨ ਦੀ, ਨਵੀਂ ਕਾਰਜਕਾਰੀ ਦੀ ਜੋ ਚੋਣ ਹੋਈ ਹੈ ਉਹਦੇ ਲਈ?
ਉਹਦੇ ਬਾਰੇ ਇਹ ਹੈ ਜੀ ਕਿ ਪਰਿਸ਼ਦ ਦੀ ਇੱਕ ਰਵਾਇਤ ਹੈ ਕਿ ਅਸੀਂ ਇੱਥੇ ਇਲੈਕਸ਼ਨ ਨਾਮ ਯੂਜ਼ ਜ਼ਰੂਰ ਕਰਦੇ ਹਾਂ, ਬਟ ਇਹ ਸਿਲੈਕਸ਼ਨ ਹੁੰਦੀ ਹੈ। ਹਰ ਇੱਕ ਬ੍ਰਾਂਚ ਦੇ ਵਿੱਚ ਤਿੰਨ ਅਹੁਦਿਆਂ ਦੇ ਲਈ, ਪ੍ਰਧਾਨ, ਸੈਕਟਰੀ ਤੇ ਖਜ਼ਾਨਚੀ ਦੇ ਲਈ, ਤੇ ਉਹਨਾਂ ਨੇ ਸਾਰਿਆਂ ਨਾਲ ਮਿਲ ਕੇ ਕੰਮ ਕਰਨਾ ਹੁੰਦਾ ਹੈ। ਇਹ ਨਵੀਂ ਟੀਮ 2025-26 ਦੀ ਜਿਹੜੀ ਹੈ, ਅੱਜ ਇੱਥੇ ਚੋਣ ਹੋਈ। ਉਹਦੇ ਵਿੱਚ ਸ਼੍ਰੀ ਰਜਿੰਦਰ ਪ੍ਰਸਾਦ ਜੀ ਨੂੰ ਪ੍ਰਧਾਨ, ਸ਼੍ਰੀ ਸਿਧਾਣਾ ਜੀ ਨੂੰ, ਹਰੀਸ਼ ਸਿਧਾਣਾ ਜੀ ਨੂੰ ਸੈਕਟਰੀ ਤੇ ਸ਼੍ਰੀ ਗਗਨਦੀਪ ਗੋਇਲ ਜੀ ਨੂੰ ਟ੍ਰੈਜਰਰ ਬਣਾਇਆ ਗਿਆ। ਤੇ ਪਹਿਲੀ ਟੀਮ ਨੇ ਵੀ ਬਹੁਤ ਵਧੀਆ ਕੰਮ ਕੀਤਾ ਤੇ ਇਹ ਟੀਮ ਹੋਰ ਅੱਗੇ ਵੱਧ ਚੜ੍ਹ ਕੇ ਕੰਮ ਕਰੇਗੀ, ਇਸ ਦਾ ਅਸੀਂ ਉਮੀਦ ਰੱਖਦੇ ਹਾਂ ਤੇ ਸਟੇਟ ਦੇ ਵਿੱਚ ਆਪਣਾ ਇੱਕ ਬਹੁਤ ਵਧੀਆ ਨਾਮ ਬਣਾਏਗੀ।
ਹੈਪੀ ਜੀ, ਤੁਸੀਂ ਪਹਿਲਾਂ ਸੈਕਟਰੀ ਦੇ ਅਹੁਦੇ ਦੇ ਉੱਤੇ ਵੀ ਕੰਮ ਕਰ ਰਹੇ ਸੀ ਲਗਾਤਾਰ, ਤੇ ਹੁਣ ਤੁਸੀਂ ਪ੍ਰਧਾਨ ਤੁਹਾਨੂੰ ਬਣਾਇਆ ਗਿਆ ਤੁਹਾਡੇ ਮੈਂਬਰਾਂ ਵੱਲੋਂ, ਕੀ ਕਹਿਣਾ ਚਾਹੋਗੇ, ਕੀ ਰਹੇਗੀ ਤੁਹਾਡੀ ਕਾਰਜਕਾਰੀ?
ਸਭ ਤੋਂ ਪਹਿਲਾਂ ਤਾਂ ਮੈਂ ਸ੍ਰੀ ਨਵਦੀਪ ਗੁਪਤਾ ਜੀ, ਜੋ ਕਿ ਸਾਡੇ ਅੱਜ ਦੇ ਸਟੇਟ ਆਬਜ਼ਰਵਰ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਇੱਕ ਬਹੁਤ ਪੀਸਫੁਲ ਅੱਛੇ ਢੰਗ ਨਾਲ ਜੋ ਸਾਡਾ ਪ੍ਰੋਟੋਕੋਲ ਹੈ, ਉਹਦੇ ਮੁਤਾਬਿਕ ਸਾਡੀ ਸਿਲੈਕਸ਼ਨ ਕਰਾਈ 2025-26 ਲਈ। ਮੇਰੇ ਨਾਲ ਮੇਰੇ ਸੈਕਟਰੀ ਸ੍ਰੀ ਹਰੀਸ਼ ਜੀ, ਕੈਸ਼ੀਅਰ ਗਗਨਦੀਪ ਜੀ ਗੋਇਲ, ਮੇਰੇ ਸਰਪ੍ਰਸਤ ਚਮਨ ਲਾਲ ਜੀ ਗੋਇਲ, ਸ਼ਸ਼ੀ ਭੂਸ਼ਣ ਸਿੰਗਲਾ ਜੀ, ਵਿਜੇ ਡਾਵਰ ਜੀ, ਸੰਦੀਪ ਲੱਕੀ ਜੀ। ਕੇਵਲ ਇਹੀ ਨਹੀਂ, 89 ਦੇ 89 ਮੈਂਬਰ ਮੇਰੇ ਪਰਿਵਾਰ ਦੇ ਮੈਂਬਰ ਨੇ, ਮੇਰੇ ਪਿਛਲੇ ਮੈਂਬਰ ਨੇ। ਨਿੱਜੀ ਤੌਰ ਤੇ ਮੈਂ ਇਕੱਲੇ ਇਕੱਲਾ ਰਿਣੀ ਆ, ਜਿਨ੍ਹਾਂ ਨੇ ਸਾਨੂੰ ਇਕੱਲੇ ਪੈਸੇ ਨਾਲ ਨਹੀਂ, ਇਕੱਲੇ ਕੰਮ ਨਾਲ ਨਹੀਂ, ਹਰ ਪੱਖੋਂ ਸਾਨੂੰ ਸਹਿਯੋਗ ਦਿੱਤਾ। ਉਮੀਦ ਕਰਦਾ ਮੈਂ ਅੱਗੇ ਨੂੰ ਵੀ ਮੈਨੂੰ ਇੱਦਾਂ ਸਹਿਯੋਗ ਦਿੰਦੇ ਰਹਿਣਗੇ ਤੇ ਟਾਈਮ ਟੂ ਟਾਈਮ ਮੈਨੂੰ ਆਪਣੀਆਂ ਸਲਾਹਾਂ ਵੀ ਦਿੰਦੇ ਰਹਿਣਗੇ। ਉਹਨਾਂ ਦੀ ਐਡਵਾਈਸ ਹਰ ਸਮੇਂ welcome ਕੀਤੀ ਜਾਊਗੀ। Healthy discussion should always be welcomed.
ਜਿਸ ਤਰ੍ਹਾਂ ਕਿ ਦੇਖਦੇ ਕਿ ਭਾਰਤ ਵਿਕਾਸ ਪਰਿਸ਼ਦ ਵੱਲੋਂ ਲਗਾਤਾਰ ਸਾਰੇ ਸਾਲ ਤੋਂ ਜਿਹੜੇ ਕੈਂਪ ਲਗਾਏ ਜਾਂਦੇ ਨੇ ਸਕੂਲਾਂ ਦੇ ਵਿੱਚ ਵੀ, ਬੱਚਿਆਂ ਨੂੰ ਅੱਗੇ ਵਧਾਉਣ ਦੇ ਲਈ, ਉਹਨਾਂ ਦੀ ਨੌਲੇਜ ਵਾਸਤੇ ਵੀ ਕੈਂਪ ਲਗਾਏ ਜਾਂਦੇ ਨੇ, ਸਮਾਜ ਭਲਾਈ ਦੇ ਵੀ ਕੰਮ ਕੀਤੇ ਜਾਂਦੇ ਨੇ। ਤੁਹਾਡੀ ਕਮੇਟੀ ਦਾ ਤੁਹਾਡਾ ਕੀ ਰਹੇਗਾ ਕਿ ਤੁਸੀਂ ਕੀ ਟੀਚਾ ਰੱਖਿਆ ਤੁਸੀਂ?
ਅਸੀਂ ਇਸ ਤੋਂ ਵੱਧ ਚੜ੍ਹ ਕੇ ਕੰਮ ਕਰਾਂਗੇ, ਜੋ ਕਿ ਸ਼ਸ਼ੀ ਭੂਸ਼ਣ ਦੀ ਅਗਵਾਈ 'ਚ ਹੋਇਆ, ਉਸ ਤੋਂ ਬਾਅਦ ਝਟ ਕੇ ਮੇਰੀ ਇੱਛਾ ਹੋਏਗੀ, ਕੋਸ਼ਿਸ਼ ਹੋਏਗੀ। ਮੈਂ ਦੱਸਣਾ ਚਾਹੁੰਦਾ ਕਿ ਕੁਝ ਮੈਂਬਰ ਸਾਡੇ ਬਿਹਾਈਂਡ ਦਾ ਕਰਟਨ ਵੀ ਕੰਮ ਕਰਦੇ ਨੇ, ਜਿਨ੍ਹਾਂ ਵਿੱਚ ਮੈਂ ਬ੍ਰਿਜਭਾਨ ਕਾਂਸਲ, ਅੰਸ਼ੁਮਨ ਜਿੰਦਲ ਅਤੇ ਪੂਰੇ 89 ਮੈਂਬਰਸ ਦਾ ਤਹਿ ਦਿਲੋਂ ਧੰਨਵਾਦ ਅਗੇਨ ਕਰਦਾ ਤੇ ਉਮੀਦ ਕਰਦਾ ਕਿ ਮੈਨੂੰ ਸਹਿਯੋਗ ਦੇਣਗੇ।
ਕਿੰਨੇ ਮੈਂਬਰ ਨੇ ਤੁਹਾਡੇ?
89, 89 ਮੈਂਬਰ।
89। ਤੇ ਕਿੰਨੀ ਦੇਰ ਵਾਸਤੇ ਜਿਹੜੀ ਚੋਣ ਹੋਈ ਹੈ?
ਇਹ ਇੱਕ ਸਾਲ ਲਈ ਸਾਡੇ ਜੋ ਸਿਸਟਮ ਹੈਗਾ, 2025-26 ਲਈ ਮੈਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। Thank you ਜੀ।